ਅੱਜ ਹਲਕਾ ਸਾਹਨੇਵਾਲ ਵਿਖੇ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਵਿਖੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਪ੍ਰਧਾਨ ਰਾਮਿੰਦਰ ਸਿੰਘ ਸੰਗੋਵਾਲ ਅਤੇ ਜਨਰਲ ਸਕੱਤਰ ਰਸ਼ਪਾਲ ਸਿੰਘ ਦੀ ਅਗਵਾਈ ਹੇਠ ਭਾਜਪਾ ਦੇ ਵਰਕਰਾਂ ਤੇ ਅਹੁਦੇਦਾਰਾਂ ਨੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦੇ ਬਲੀਦਾਨ ਦਿਵਸ ਤੇ ਉਹਨਾਂ ਨੂੰ ਭਾਵ ਭਿੰਨੀ ਸ਼ਰਧਾਂਜਲੀ ਭੇਟ ਕੀਤੀ। ਇਸ ਮੌਕੇ ਰਾਮਿੰਦਰ ਸਿੰਘ ਸੰਗੋਵਾਲ ਅਤੇ ਰਸ਼ਪਾਲ ਸਿੰਘ ਨੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਕਿਹਾ ਕਿ ਉਹਨਾਂ ਨੇ ਆਪਣੇ ਜੀਵਨ ਨੂੰ ਦੇਸ਼ ਦੀ ਸੇਵਾ ਲਈ ਸਮਰਪਿਤ ਕੀਤਾ। ਜਦੋਂ ਦੇਸ਼ ਦੇ ਇੱਕ ਹਿੱਸੇ ਜੰਮੂ ਕਸ਼ਮੀਰ ਵਿੱਚ ਧਾਰਾ ਤਿੰਨ ਸੌ ਸੱਤਰ ਲੱਗੀ ਹੋਈ ਸੀ ਅਤੇ ਜੰਮੂ ਕਸ਼ਮੀਰ ਵਿੱਚ ਕੋਈ ਵੀ ਵਿਅਕਤੀ ਬਿਨਾਂ ਪਰਮਿਟ ਤੋਂ ਨਹੀਂ ਜਾ ਸਕਦਾ ਸੀ, ਤਾਂ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਇਸ ਦਾ ਵਿਰੋਧ ਕੀਤਾ। ਇਸ ਤਰ੍ਹਾਂ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਪੂਰੇ ਦੇਸ਼ ਨੂੰ ਇੱਕ ਕਰਨ ਲਈ ਆਪਣਾ ਬਲੀਦਾਨ ਦੇ ਦਿੱਤਾ। ਇਸ ਮੌਕੇ ਪ੍ਰਧਾਨ ਰਾਮਿੰਦਰ ਸਿੰਘ ਸੰਗੋਵਾਲ ਅਤੇ ਜਨਰਲ ਸਕੱਤਰ ਰਸ਼ਪਾਲ ਸਿੰਘ ਨੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦੇ ਯੋਗਦਾਨ ਨੂੰ ਯਾਦ ਕੀਤਾ ਅਤੇ ਉਹਨਾਂ ਦੀ ਤਸਵੀਰ ਤੇ ਫੁੱਲ ਅਰਪਣ ਕਰਦਿਆਂ ਕਿਹਾ ਕਿ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਭਾਰਤੀ ਜਨ ਸੰਘ ਦੇ ਸੰਸਥਾਪਕ ਸਨ, ਜੋ ਬਾਅਦ ਵਿੱਚ ਭਾਰਤੀ ਜਨਤਾ ਪਾਰਟੀ ਭਾਜਪਾ ਵਜੋਂ ਵਿਕਸਿਤ ਹੋਈ। ਉਹਨਾਂ ਕਿਹਾ ਕਿ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਭਾਰਤੀ ਰਾਜਨੀਤੀ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਇਸ ਮੌਕੇ ਹੋਰਨਾਂ ਤੋਂ ਇਲਾਵਾ ਬਲਵੰਤ ਸਿੰਘ, ਰਾਮਪਾਲ ਕੌਲ, ਗੁਰਚਰਨ ਰਾਜਪੂਤ, ਵਿਨੇ ਕੁਮਾਰ, ਹੀਰਾ ਲਾਲ, ਸਚਿਨ ਸ਼ਰਮਾ, ਵਿਮਲ, ਸ਼ਿਵ ਕਪੂਰ, ਹਰੀ ਸਿੰਘ, ਸਤੀਸ਼ ਕੁਮਾਰ, ਸੰਦੀਪ ਕੁਮਾਰ, ਕੇ ਪੀ ਰਾਣਾ, ਰਾਜਨ ਖਾਨ, ਦਮਨ ਆਦਿ ਹਾਜ਼ਰ ਸਨ।
ਗਿਆਰਾਂ ਸਾਲ ਸਾਡੇ ਸੰਕਲਪ ਜੋ ਭਾਰਤ ਦੇ ਵਿੱਚ ਵਿਕਾਸ ਹੋਇਆ, ਉਹਦੇ ਨਾਲ ਅਸੀਂ ਸੰਕਲਪ ਪੱਤਰ ਵੀ ਸਾਈਨ ਕਰਾ ਰਹੇ ਹਾਂ। ਜੋ ਗਿਆਰਾਂ ਸਾਲ ਦੇ ਵਿੱਚ ਉਪਲਬਧੀਆਂ ਕੀਤੀਆਂ ਨੇ ਉਹ ਦੱਸ ਰਹੇ ਹਾਂ। ਸਾਰੇ ਉਹਨਾਂ ਦੇ ਕਿਤਾਬ ਇੱਕ ਪੈਂਫਲੇਟ ਵੰਡ ਰਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਗਿਆਰਾਂ ਸਾਲ ਦੇ ਵਿੱਚ ਕੀ ਚੇਂਜ ਹੋਈ ਆ, ਸੱਤਰ ਸਾਲਾਂ ਦੇ ਵਿੱਚ ਕੀ ਹੋਇਆ ਤੇ ਗਿਆਰਾਂ ਸਾਲਾਂ 'ਚ ਕੀ ਹੋਇਆ, ਉਹ ਕੰਪੇਅਰ ਕਰਕੇ ਲੋਕਾਂ ਨੂੰ ਦੱਸ ਰਹੇ ਹਾਂ। ਸਾਰਾ ਘਰ ਘਰ ਤੱਕ ਪਹੁੰਚਾ ਰਹੇ ਹਾਂ। ਗਿੱਲ ਹਲਕੇ ਦੇ ਵਿੱਚ ਸਾਡੇ ਹਰ ਰੋਜ਼ ਇੱਕ ਕੈਂਪ ਹੁੰਦਾ ਹੈ। ਕੇਂਦਰ ਸਰਕਾਰ ਦੀਆਂ ਜਿੰਨੀਆਂ ਸਕੀਮਾਂ ਨੇ ਸਾਰੇ ਕੈਂਪ ਅਸੀਂ ਪਿੰਡ-ਪਿੰਡ ਜਾ ਕੇ ਲਾ ਰਹੇ ਹਾਂ। ਹਰ ਪਿੰਡ ਦੇ ਵਿੱਚ ਕੈਂਪ ਲੱਗਿਆ ਹੁੰਦਾ। ਕੱਲ੍ਹ ਪੁੱਟੇ ਪਿੰਡ ਸੀ, ਅੱਜ ਬਹਾਦਰਗੜ੍ਹ ਉੱਥੇ ਬਹਾਦਰਕੇ ਦੇ ਰੋਡ ਦੇ ਉੱਪਰ ਆ, ਕੱਲ੍ਹ ਨੂੰ ਫੇਰ ਸਾਡਾ ਕੈਂਪ ਆ। ਸਾਡੇ ਡੇਲੀ ਕੈਂਪ, ਕੱਲ੍ਹ ਸਾਡਾ ਨਿਊ ਰਾਜਗੁਰੂ ਨਗਰ ਥਰੀਕੇ 'ਚ ਕੈਂਪ ਲੱਗ ਰਿਹਾ। ਮਤਲਬ ਸਾਰੀਆਂ ਸਕੀਮਾਂ ਘਰ ਘਰ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਰਹੀ ਹੈ, ਪਿੰਡ ਪਿੰਡ ਜਾ ਕੇ ਦੇ ਰਹੇ ਹਾਂ ਤਾਂ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਲੋਕਾਂ ਨੂੰ ਫਾਇਦਾ ਹੋਵੇ। ਆਯੁਸ਼ਮਾਨ ਕਾਰਡ ਦਾ, ਵਿਸ਼ਵਕਰਮਾ ਯੋਜਨਾ, ਸਾਰੀਆਂ ਯੋਜਨਾਵਾਂ ਦੇ ਰਹੇ ਹਾਂ। ਲੋਕਾਂ ਨੂੰ ਪਤਾ ਲੱਗੇ ਵੀ ਇਹ ਪੰਜਾਬ ਸਰਕਾਰ ਨਹੀਂ, ਕੇਂਦਰ ਸਰਕਾਰ ਦੀਆਂ ਸਕੀਮਾਂ ਨੇ। ਸੋ ਅਸੀਂ ਸਾਰੀ ਭਾਰਤੀ ਜਨਤਾ ਪਾਰਟੀ ਲੁਧਿਆਣਾ ਦਿਹਾਤੀ ਵੱਲੋਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਸਕੀਮਾਂ ਦਾ ਫਾਇਦਾ ਵੀ ਲਓ। ਹੁਣ ਅਸੀਂ ਸਾਹਨੇਵਾਲ ਵਿਧਾਨ ਸਭਾ ਵੀ ਸ਼ੁਰੂ ਕਰਾਂਗੇ ਇੱਕ ਤਰੀਕ ਤੋਂ, ਤਾਂ ਜੋ ਕੋਈ ਵੀ ਸਾਡਾ ਸੱਤਰ ਸਾਲ ਤੋਂ ਉੱਪਰ ਬਜ਼ੁਰਗ ਜਾਂ ਕੋਈ ਨੀਲੇ ਕਾਰਡ ਵਾਲਾ ਸਾਡਾ ਭੈਣ ਭਰਾ, ਕੋਈ ਮਾਤਾ, ਕੋਈ ਬਜ਼ੁਰਗ ਸਾਡਾ ਰਹਿ ਨਾ ਜਾਵੇ ਇਹਨਾਂ ਸਕੀਮਾਂ ਤੋਂ।
ਵਾਂਝਾ ਨਾ ਰਹਿ ਜਾਵੇ।
ਅੱਜ ਜਿਮਨੀ ਚੋਣਾਂ ਦਾ ਜਿਹੜਾ ਨਤੀਜਾ ਆਇਆ ਜੀ, ਬੀਜੇਪੀ ਤੀਜੇ ਨੰਬਰ ਤੇ ਰਹੀ ਆ, ਕੀ ਕਾਰਨ ਮੰਨਦੇ ਹੋ?
ਬੀਜੇਪੀ ਨੇ ਵੀਹ ਹਜ਼ਾਰ ਪਲੱਸ ਵੋਟ ਲਈ ਆ। ਸਿਰਫ ਇੱਕ ਤੇਰਾਂ ਦਿਨਾਂ ਦੇ ਵਿੱਚ ਸਾਨੂੰ ਪ੍ਰਚਾਰ ਕਰਨ ਨੂੰ ਮਿਲੇ। ਅਸੀਂ ਟਿਕਟ ਸਾਡੀ ਲੇਟ ਹੋ ਗਈ ਸੀ। ਤੇਰਾਂ ਦਿਨਾਂ ਦੇ ਵਿੱਚ ਵੀਹ ਹਜ਼ਾਰ ਪਲੱਸ ਵੋਟਾਂ ਲਈਆਂ ਨੇ ਬੀਜੇਪੀ ਨੇ। ਬਹੁਤ ਵੱਡਾ ਸਾਡਾ ਇੱਕ ਉਤਸ਼ਾਹ ਮਿਲਿਆ ਸਾਡੇ ਵਰਕਰਾਂ ਨੂੰ, ਕਿਉਂਕਿ ਇੰਨੇ ਘੱਟ ਪ੍ਰਚਾਰ ਦੇ ਵਿੱਚ, ਉਹ ਵੀ ਜਿਮਨੀ ਚੋਣ, ਜਿੱਥੇ ਸਰਕਾਰ ਨੇ ਪੂਰਾ ਤਾਮ ਝਾਮ ਸਭ ਲਾਇਆ ਹੋਇਆ ਸੀ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਸਾਰਾ ਪ੍ਰਸ਼ਾਸਨ ਉੱਥੇ ਲੱਗਿਆ ਸੀ, ਸਾਰੇ ਮਿਨਿਸਟਰ ਉੱਥੇ ਸੀ, ਸੀਐਮ ਸਾਹਿਬ ਉੱਥੇ ਰਹੇ ਨੇ, ਫਿਰ ਵੀ ਅਸੀਂ ਕੰਪੀਟੀਸ਼ਨ 'ਚ ਰਹੇ ਹਾਂ। ਵਧੀਆ ਸਾਡੇ ਵਰਕਰਾਂ ਨੇ ਮਿਹਨਤ ਕੀਤੀ ਆ। ਅੱਗੇ ਅਸੀਂ
ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਆਊਗੀ ਜੇ?
ਬਿਲਕੁਲ ਆਊਗੀ ਬੀਜੇਪੀ ਦੀ ਸਰਕਾਰ। ਅਸੀਂ ਸਾਰੀਆਂ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਲੜਾਂਗੇ ਤੇ ਜਿਵੇਂ ਸਾਨੂੰ ਸਾਹਨੇਵਾਲ ਤੋਂ ਇਕਤਾਲੀ ਹਜ਼ਾਰ ਪੰਜ ਸੌ ਵੋਟ ਐਮਪੀ ਇਲੈਕਸ਼ਨ 'ਚ ਪਈ ਸੀ, ਹੁਣ ਅਸੀਂ ਉਹਨੂੰ ਵਧਾ ਕੇ ਇੱਥੋਂ ਇਲੈਕਸ਼ਨ ਜਿੱਤ ਕੇ ਸਾਹਨੇਵਾਲ ਵਿਧਾਨ ਸਭਾ, ਗਿੱਲ ਵਿਧਾਨ ਸਭਾ ਜਿੱਤਾਂਗੇ ਅਸੀਂ ਤੇ ਸ਼ਹਿਰ ਤੋਂ ਅਸੀਂ ਪਹਿਲਾਂ ਹੀ ਲੀਡ ਕਰ ਰਹੇ ਹਾਂ, ਜਿੱਤਾਂਗੇ।
ਅ, ਅੱਜ ਜਿਹੜਾ ਗਿਆਰਾਂ ਸਾਲ ਤੇ ਵਿਕਸਿਤ ਭਾਰਤ ਅੰਮ੍ਰਿਤਕਾਲ ਮਤਲਬ ਮਨਾਇਆ ਗਿਆ ਤੁਹਾਡਾ।
ਹਾਂਜੀ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਕੇਂਦਰ ਦੇ ਵਿੱਚ ਹੈ ਜਿਹੜੀ ਸਰਕਾਰ ਮੋਦੀ ਸਾਹਿਬ ਦੀ ਅਗਵਾਈ ਵਿੱਚ ਬਣੀ ਹੋਈ ਹੈ, ਉਹਨੂੰ ਗਿਆਰਾਂ ਸਾਲ ਹੋ ਚੁੱਕੇ ਨੇ। ਅਸੀਂ ਪੂਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਗਿਆਰਾਂ ਸਾਲ ਦੀਆਂ ਜਿਹੜੀਆਂ ਉਪਲਬਧੀਆਂ ਨੇ, ਸਕੀਮਾਂ ਨੇ, ਜਿਹੜੀਆਂ ਆਪਣਾਂ ਦੀਆਂ ਉਪਲਬਧੀਆਂ ਨੇ, ਉਹਨੂੰ ਜਨ ਜਨ 'ਚ ਪਹੁੰਚਾ ਰਹੇ ਹਾਂ। ਇਹੀ ਸਾਡਾ ਮਕਸਦ ਹੈ ਕਿ ਕਾਂਗਰਸ ਨੇ ਸੱਤਰ ਸਾਲ ਦੇ ਵਿੱਚ ਕੀ ਕੀਤਾ ਤੇ ਮੋਦੀ ਸਰਕਾਰ ਨੇ ਜਿਹੜੇ ਗਿਆਰਾਂ ਸਾਲ ਦੇ ਵਿੱਚ ਕੀ ਕੀ ਕੰਮ ਕੀਤੇ ਆ, ਉਹ ਲੋਕਾਂ ਨੂੰ ਅਸੀਂ ਜਾਣੂ ਕਰਵਾ ਰਹੇ ਹਾਂ। ਉਹਦੇ ਨਾਲ ਹੀ ਅਸੀਂ ਇੱਕ ਗਿੱਲ ਵਿਧਾਨ ਸਭਾ ਦੇ ਵਿੱਚ ਸਾਡਾ ਇਸ ਪਿਛਲੇ ਇੱਕ ਮਹੀਨੇ ਤੋਂ ਜਿਹੜੀ ਹੈ ਯੋਜਨਾਵਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ, ਉਹਨੂੰ ਚਲਾਉਣ ਲਈ ਅਸੀਂ ਕੈਂਪ ਲਾ ਰਹੇ ਹਾਂ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਲੋਕਾਂ ਨੂੰ ਦਿੱਤੀ ਜਾ ਰਹੀ, ਲੋਕਾਂ ਦੇ ਜਿਹੜਾ ਕਾਰਡ ਬਣਾ ਕੇ ਦਿੱਤੇ ਜਾ ਰਹੇ ਨੇ।
ਕਿਸ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਕਿ ਸਾਂਝੀ ਕੀਤੀ ਗਈ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਕੰਮ ਹੈਗੇ ਨੇ?
ਦੇਖੋ, ਮੋਦੀ ਸਰਕਾਰ ਦੀਆਂ ਹੁਣ ਤੱਕ ਦੀਆਂ ਜਿੰਨੀਆਂ ਲੋਕ ਭਲਾਈ ਸਕੀਮਾਂ ਨੇ ਸਾਰੀਆਂ, ਇਹ ਉਹ ਉਹਨੂੰ ਇੱਕ ਇੱਕ ਕਰਕੇ ਉਹਦੇ 'ਚ ਜਿਵੇਂ ਆਯੁਸ਼ਮਾਨ ਕਾਰਡ ਹੈਗੀ, ਠੀਕ ਹੈ, ਤੇ ਜਨ ਧਨ ਯੋਜਨਾ ਵਾਲੀ ਸੀਗੀ, ਆਯੁਸ਼ਮਾਨ ਕਾਰਡ ਆ ਗਿਆ ਤੇ ਸਿਹਤ ਸੌਖੀ ਹੋ ਗਈ। ਆਯੁਸ਼ਮਾਨ ਕਾਰਡ ਦੇ ਨਾਲ ਵੀ ਪੰਜ ਲੱਖ ਦਾ ਜਿਹੜਾ ਬੀਮਾ ਪੰਜਾਬ ਸਰਕਾਰ ਨੇ ਬੰਦ ਕੀਤਾ ਸੀ, ਉਹ ਹੁਣ ਦੁਬਾਰਾ ਚਾਲੂ ਕੀਤਾ ਹੈ।
ਹੂੰ ਤੇ ਹੋਰ ਕਿਸ ਤਰ੍ਹਾਂ ਦੀਆਂ ਉਪਲਬਧੀਆਂ ਰਹੀਆਂ ਗਿਆਰਾਂ ਸਾਲ ਦੇ ਵਿੱਚ?
ਗਿਆਰਾਂ ਸਾਲ ਦੇ ਅਨੇਕਾਂ ਕੰਮ ਹੋਏ ਨੇ। ਅਸੀਂ ਉਹਦੇ ਤੇ ਪੈਫਲੇਟ ਵੀ ਲੋਕਾਂ ਨੂੰ ਦੇ ਰਹੇ ਹਾਂ, ਉਹਦੇ ਬਾਰੇ ਜਾਣਕਾਰੀ ਵੀ ਦੇ ਰਹੇ ਹਾਂ। ਜਿਵੇਂ ਉਹਨਾਂ ਦੀਆਂ ਹੈਗੀਆਂ ਗੈਸ, ਰਸੋਈ ਗੈਸ ਦੀ ਵੀ ਹਰੇਕ ਨੂੰ ਗਰੀਬ ਪਰਿਵਾਰ ਨੂੰ ਰਸੋਈ ਗੈਸ ਸਿਲੰਡਰ ਮਿਲੇ, ਉਹ ਉਹ ਯੋਜਨਾ ਹੈਗੀਆਂ ਨੇ। ਤੇ ਜਿਹੜੀ ਗਰੀਬ ਕੁੜੀਆਂ ਦੇ ਹੈਗਾ, ਉਹਨਾਂ ਦੀ ਭਲਾਈ ਵਾਸਤੇ ਕੀ ਕੀ ਕੰਮ ਕੀਤੇ, ਉਹ ਉਹਦੀ ਜਾਣਕਾਰੀ ਵੀ ਲੋਕਾਂ ਨੂੰ ਦੇ ਰਹੇ ਹਾਂ।
ਦੇਖੋ, ਪਹਿਲਾਂ ਤਾਂ ਗਿਆਰਾਂ ਸਾਲ ਬੇਮਿਸਾਲ, ਜਿਹੜੇ ਸਾਡਾ ਸਲੋਗਨ ਆ, ਸਾਡੇ ਮੋਦੀ ਸਾਹਿਬ ਦੇ ਗਿਆਰਾਂ ਸਾਲ ਪੂਰੇ ਹੋ ਚੁੱਕੇ ਨੇ ਔਰ ਬੇਮਿਸਾਲ ਨੇ। ਉਹਨਾਂ ਨੇ ਜੋ ਕੰਮ ਕੀਤੇ ਆ, ਉਹ ਦੇਖੋ ਅਸੀਂ ਪ੍ਰੈਕਟੀਕਲ ਲੈ ਕੇ ਆਨੇ ਬਾਜ਼ਾਰ ਦੇ ਵਿੱਚ। ਜੋ ਗਿਆਰਾਂ ਸਾਲਾਂ 'ਚ ਉਪਲਬਧੀਆਂ ਕੀਤੀਆਂ ਨੇ, ਗਰੀਬਾਂ ਨੂੰ ਸਿਲੰਡਰ ਦੇਣੇ, ਹੋਰ ਵੱਡੇ ਵੱਡੇ ਕੰਮ ਜਿੰਨੇ ਵੀ ਸੀ, ਸਕੀਮਾਂ ਜਿੰਨੀਆਂ ਵੀ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨੇ, ਜਿਵੇਂ ਪੰਜ ਲੱਖ ਦਾ ਕਾਰਡ, ਹੁਣ ਸਾਡੀ ਜਿਹੜੀ ਤੁਸੀਂ ਦੱਸਿਆ, ਜਿਵੇਂ ਸੰਗੋਵਾਲ ਸਾਹਿਬ ਨੇ ਦੱਸਿਆ ਵਾ ਕਿ ਸਾਡੀਆਂ ਜਿਹੜੀਆਂ ਮਹੱਲੇ ਤੌਰ ਤੇ, ਇਲਾਕੇ ਤੌਰ ਦੇ ਉੱਤੇ ਜੋ ਸਾਡਾ ਸਲੋਗਨ ਆ ਉਹਦਾ ਵੀ ਕਿ ਬੀਜੇਪੀ ਦੇ ਸੇਵਾਦਾਰ ਆਗੇ ਤੁਹਾਡੇ ਦੁਆਰ। ਅਸੀਂ ਸਾਰੇ ਲੋਕ, ਸਾਰੇ ਸਾਡੇ ਪ੍ਰਧਾਨ, ਸਾਡੇ ਜਨਰਲ ਸੈਕਟਰੀ, ਸਾਰੇ ਨੀਚੇ ਲੈਵਲ ਤੋਂ ਲੈ ਕੇ ਉੱਪਰਲੇ ਲੈਵਲ ਤੱਕ ਜਿੰਨੇ ਵੀ ਵਰਕਰ ਨੇ ਪਾਰਟੀ ਦੇ, ਉਹ ਰਾਤ ਦਿਨ ਮਹੱਲਿਆਂ 'ਚ ਜਾ ਕੇ ਇਲਾਕੇ ਦੀ ਸੇਵਾ ਕਰ ਰਹੇ ਆ ਔਰ ਲੋਕਾਂ ਨੂੰ ਦੱਸ ਰਹੇ ਆ ਜੋ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨੇ, ਉਹਨੂੰ ਲੈ ਕੇ ਅੱਗੇ ਜਾ ਰਹੇ ਨੇ। ਔਰ ਆਉਣ ਵਾਲਾ ਸਮੇਂ ਤੁਸੀਂ ਦੇਖਿਓ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦਾ ਹੋਏਗਾ।